ਪਿਆਰ ਭਰੀ ਸਤਿ ਸ੍ਰੀ ਅਕਾਲ ਜਿੰਨੇ ਵੀ ਇਹ ਆਪਣੀ ਵੀਡੀਓ ਨੂੰ ਦੇਖ ਰਹੇ ਨੇ। ਆ ਤੁਹਾਡੇ ਵਾਸਤੇ ਬਾਈ Sonalika ਸੱਤ ਸੌ ਪੰਜਾਹ ਲਿਆਂਦਾ ਟਰੈਕਟਰ, ਠੀਕ ਆ। ਤੇ ਬਾਕੀ ਇਹ ਪਿੰਡ ਚੀਮਾ 'ਚ ਖੜਾ, ਜ਼ਿਲ੍ਹਾ ਬਰਨਾਲੇ 'ਚ, ਆਪਣੇ ਪਿੰਡ ਹੀ ਖੜਾ ਟਰੈਕਟਰ, ਪੂਰਾ ਸਾਫ ਟਰੈਕਟਰ ਆ। ਬਾਕੀ ਆਪਾਂ ਮਾਲਕ ਵੀਰਾਂ ਤੋਂ ਕਰਦੇ ਹਾਂ ਗੱਲਬਾਤ। ਹਾਂਜੀ, ਮਾਡਲ ਕਿੰਨਾ ਜੀ ਇਹ?
ਮਾਡਲ ਦੋ ਹਜ਼ਾਰ ਇੱਕੀ ਮਾਡਲ ਹੈ, ਫਸਟ ਹੁੰਦਾ।
ਠੀਕ ਹੈ ਜੀ, ਸਾਰਾ ਪੇਂਟ ਦਾ ਓਰੀਜਨਲ ਆ ਜੀ?
ਸਾਰਾ ਇਹ ਨਹੀਂ ਇਹ।
ਸਾਇਰ ਇੱਕ ਵਾਰ ਸਾਰਾ ਚੈੱਕ ਕਰਾ ਦੇ। ਟਾਇਰ ਕਿੰਨੇ ਪੈਸੇ ਪਏ ਬਾਈ?
ਟਾਇਰ ਵੀਰੇ ਇਹਦੇ ਪਏ ਆ ਅੱਸੀ ਪਚਾਸੀ ਪੈਸੇ।
ਠੀਕ ਆ ਜੀ, ਆਹ ਨਾਲ ਕੰਡੇ ਵੀ ਖੜੇ ਆ। ਬਾਕੀ ਇਧਰੋਂ ਲਿੰਕਾਂ ਕੰਨੇ ਚੈੱਕ ਕਰਾ ਦੇ, ਜਮਾ ਓਕੇ ਆ ਰਿਪੋਰਟ, ਖੜਾਵੇ ਦਾ ਚੰਗਾ। ਵਹਾਈ ਚ ਕਿਵੇਂ ਆ ਬਾਈ ਟਰੈਕਟਰ?
ਪੂਰਾ ਓਕੇ ਆ ਬਈ।
ਓਕੇ ਆ?
ਗਾਰੰਟੀ ਆ।
ਠੀਕ ਆ। ਤੇ ਪੰਜਾਬ ਦਾ ਹੀ ਨੰਬਰ ਆ ਬਾਈ?
ਨਾਲ ਦੇ ਪੰਜਾਬ ਨੰਬਰ ਆ ਬਈ, ਨਾਲ ਦੇ ਟਾਇਰ ਆ।
ਸਾਇਰ ਇਧਰੋਂ ਵੀ ਚੈੱਕ ਕਰਾ ਦੇ ਇੱਕ ਵਾਰ, ਨਾਲ ਦੇ ਟਾਇਰ ਆ ਬਾਈ ਕਹਿੰਦੇ। ਤੇ ਬਾਈ ਕੀ ਡਿਮਾਂਡ ਕਰਦੇ ਹੋ ਟਰੈਕਟਰ ਦੀ?
ਡਿਮਾਂਡ ਵੀਰੇ ਜੀ ਪੰਜ ਪਝੱਤਰ ਕਰਦੇ ਆ।
ਇਧਰੋਂ ਕਰਾ ਦੇ ਚੈੱਕ। ਪੰਜ ਪਝੱਤਰ।
ਹਾਂ।
ਠੀਕ ਹੈ ਜੀ, ਮੌਕੇ ਤੇ ਹੋ ਜੂ ਮਾਣ ਤਾਣ ਜੀ?
ਇਹ ਹੋ ਜੂ।
ਠੀਕ ਆ ਬਾਈ, ਆਹ ਸਕਰੀਨ ਤੇ ਚਲੇ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ। ਪੂਰਾ ਸਾਫ ਟਰੈਕਟਰ ਆ, ਹੱਥ ਵੀ ਤਿਲਕਦਾ ਬਾਈ, ਇੰਨੀ ਸੋ ਸਾਫ ਪਈ ਆ। ਇਧਰੋਂ ਚੈੱਕ ਕਰਾ ਦੇ, ਰਿਮ ਰੂਮ ਚੈੱਕ ਕਰਾ ਦੇ, ਹਜੇ ਨਟ ਵੀ ਨਹੀਂ ਖੁੱਲਿਆ ਬਾਈ। ਠੀਕ ਆ।
ਬਾਕੀ ਚੇਂਜ ਆ ਵੀਰੇ।
ਆਹ ਦੇਖੋ, ਬਾਕੀ ਚੇਂਜਰ ਗੇਅਰ ਆ, ਇਧਰੋਂ ਉਵੇਂ ਹੀ ਪਾਏ ਬਾਈ, ਰਿਮ ਦੇ ਝਰੀਟ ਵੀ ਨਹੀਂ ਹੈਗੀ। ਠੀਕ ਆ, ਬਾਕੀ ਇਧਰੋਂ ਚੈੱਕ ਕਰਾਏ ਸਾਈਜ਼ ਤੇ ਕਰ ਸਕਦਾ ਸੰਪਰਕ ਬਾਈਆਂ ਨਾਲ। ਪੂਰਾ ਸਾਫ ਟਰੈਕਟਰ ਆ, ਵਧੀਆ ਭਾਅ 'ਚ ਮਿਲ ਜੂ ਬਾਈ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।